ਸਵੇਰ ਦਾ ਟਾਈਮ ਤੇ ਮੈਂ ਆਪਦੀ ਐਕਸਰਸਾਈਜ਼ ਪੂਰੀ ਕੀਤੀ ਸੀ। ਆਹ ਪੈਲੀ 'ਚ ਪਾਣੀ ਲੱਗਾ ਤੇ ਟਿਊਬਵੈੱਲ ਤੇ ਬੈਠਾ ਸੀ। ਤੇ ਆਹ ਮੇਰੇ ਡੌਗੀ ਨੇ ਨਾਲ ਮੇਰੇ, ਇਹ ਵਿਚਾਰੇ ਸਵੇਰੇ ਸੈਰ ਤੇ ਹੀ ਜਾਂਦੇ, ਜਿੱਥੇ ਮੈਂ ਜਾਵਾਂ ਮੇਰੇ ਨਾਲ ਹੀ ਬਹਿ ਰਹਿੰਦੇ। ਪ੍ਰੇਮ 'ਚ ਕਹਿੰਦੇ ਕੋਈ ਨੇਮ ਨਹੀਂ ਹੁੰਦਾ। ਨਹੀਂ ਤੇ ਮੈਂ ਤੇ ਉੱਠਣਾ ਹੀ ਉੱਠਣਾ ਏ ਸਵੇਰੇ, ਮੇਰੇ ਨਾਲੋਂ ਵੀ ਜਲਦੀ ਉੱਠੇ ਹੁੰਦੇ। ਔਰ ਦੂਰ ਬੱਦਲਾਂ 'ਚ ਹਲਕਾ ਜਿਹਾ ਸੂਰਜ ਔਰ ਬੱਦਲਵਾਈ ਹੋਈ ਆ। ਇਹ ਸਾਰੇ ਸਾਡੇ ਘਰਾਂ ਦਾ ਮੰਜ਼ਰ ਆ ਖੂਬਸੂਰਤ, ਆਹ ਖੇਤਾਂ ਦਾ। ਔਰ ਆਹ ਮੈਂ ਤੁਹਾਡੇ ਕੋਲ ਬੈਠਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੀ, ਜਿੰਨੇ ਮੇਰੇ YouTube ਦੇ ਚੈਨਲ ਦੇ ਵੇਖਣ ਵਾਲੇ, ਸਾਰਿਆਂ ਨੂੰ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਇਹੀ ਪਿੰਡਾਂ ਦੀ ਖੂਬਸੂਰਤੀ ਆ, ਜਿਹੜਾ ਇੰਨਾ ਪਿਆਰਾ ਮੰਜ਼ਰ ਆ। ਔਰ ਇਹ ਟਿਊਬਵੈੱਲ ਦਾ ਪਾਣੀ ਔਰ ਇਹਦੇ ਨਾਲ ਦਾ ਤੁਸੀਂ ਸਮਝ ਲਓ ਵੀ ਨਜ਼ਾਰਾ ਕਿਤੇ ਵੀ ਨਹੀਂ। ਬਹੁਤ ਸਾਰਾ ਸ਼ੁਕਰੀਆ ਦੋਸਤੋ, ਬਹੁਤ ਸਾਰਾ ਧੰਨਵਾਦ।